ਨੇਤਾ ਜੀ, ਇਹ ਕੀ ਹੋ ਗਿਆ?
ਗਰੇਵਾਲ ਸਾਹਿਬ, ਇਹ ਤੇ ਕਿਸਾਨਾਂ ਨੇ ਸੜਕ ਤੇ ਮੇਰੀਆਂ ਤੇ ਪਸਲੀਆਂ ਭੰਨਤੀਆਂ।
ਮੈਂ ਨਾ ਸ਼ੁਕਰ ਕਰੋ ਨੇਤਾ ਜੀ, ਅਸੀਂ ਬਚ ਗਏ ਆ। ਉਧਰ ਬੜੀ ਫੋਰਸ ਸੀ ਕਿਸਾਨਾਂ ਦੀ, ਮਜ਼ਦੂਰਾਂ ਦੀ। ਜੇ ਅਸੀਂ ਭੱਜਦੇ ਨਾ ਨਾ, ਤੇ ਆਪਣਾ ਬੜਾ ਜਲੂਸ ਨਿਕਲਣਾ ਸੀ। ਇਸ ਕਰਕੇ ਆਪਾਂ ਆਪਣੀ ਜਾਨ ਬਚਾਈਏ ਤੇ ਥੋੜਾ ਜਿਹਾ ਚੱਲੀਏ ਅੱਗੇ ਨੂੰ। ਤੇ ਆਹ ਜਿਹੜਾ ਇਹ ਵੇਖੋ ਕੀ ਹਾਲ ਬਣਿਆ। ਤਾਂ ਇਹ ਜਿਹੜੀਆਂ ਨਾ, ਇਹ ਬੜੀਆਂ ਕੀਮਤੀ ਚੀਜ਼ਾਂ ਨੇ। ਇਹ ਸਾਡੇ ਜਿਹੜੀਆਂ ਨਾ ਉੱਥੇ ਦਿੱਲੀ 'ਚ ਇਹੋ ਪਾਥੀਆਂ ਜਿਹੜੀਆਂ ਨਾ, ਇਹ ਲਗਭਗ ਕੋਈ ਹਜ਼ਾਰ ਹਜ਼ਾਰ ਰੁਪਏ ਦੀ ਪਾਥੀ ਵਿਕਣੀ ਆ।
ਚਲੋ।
ਨੇਤਾ ਜੀ, ਆਓ ਚੱਲੀਏ।
ਚਲੋ। ਮੇਰੀਆਂ ਮਾਤਾਵਾਂ, ਮੇਰੇ ਬਜ਼ੁਰਗ, ਮੇਰੀਆਂ ਭੈਣਾਂ ਤੇ ਮੇਰੇ ਵੀਰ, ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਸਾਡੀ ਇਹ ਵੀਡੀਓ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ ਔਰ ਆਪਣੇ ਪਰਿਵਾਰ ਵਿੱਚ ਬੈਠ ਕੇ ਵੇਖ ਰਹੇ ਹੋ। ਤੇ ਦੋਸਤੋ, ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਬੈਲ ਆਈਕਨ ਦਾ ਬਟਨ ਵੀ ਦਬਾ ਲਓ। ਤੇ ਸਾਡਾ ਫੇਸਬੁੱਕ ਅਕਾਊਂਟ ਆ Gur Randhawa ਐਕਟਰ ਤੇ ਇੰਸਟਾਗ੍ਰਾਮ ਅਕਾਊਂਟ ਆ Gur Randhawa 01। ਤੇ ਆਓ ਤੁਹਾਨੂੰ ਵਿਖਾਉਂਦੇ ਆ ਇੱਕ ਨਵੀਂ ਵੀਡੀਓ। जल्दी कीजिए, मुझे मरवाना है।
ਮੈਂ ਕਿਹਾ ਨੇਤਾ ਜੀ, ਕੁਛ ਨਹੀਂ होता।
ओए, कुछ क्यों नहीं होता? देखो सही, यहाँ पर भी घेरा पड़ा है।
ਕੋਈ ਗੱਲ ਨਹੀਂ ਨੇਤਾ ਜੀ, ਤੁਸੀਂ ਚਿੰਤਾ ਨਾ ਕਰੋ। ਆਪਾਂ ਪੰਜਾਬ 'ਚ ਆਏ ਹੋ, ਮੇਰੇ ਨਾਲ ਆਏ ਹੋ, ਆਪਾਂ ਤੁਹਾਨੂੰ ਲੈ ਕੇ ਫੇਰ ਹੀ ਸੁਰੱਖਿਅਤ ਲੈ ਕੇ ਨਿਕਲਾਂਗੇ। ਉਹ ਜਿਹੜਾ ਪਿੱਛੇ ਸੀ ਉਹ ਘੇਰਾ, ਉਹਦੇ ਘੇਰੇ ਨਾਲੋਂ ਵੱਡਾ ਘੇਰਾ ਨਹੀਂ ਹੈ। ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਨਿਕਲਦੇ ਹਾਂ ਨੇਤਾ ਜੀ ਇੱਥੋਂ।
जल्दी करिए प्लीज सरदार साहब।
ਚਲੋ ਨੇਤਾ ਜੀ, ਚਲੋ ਚਲੋ ਚਲੋ।
मुझे निकालो। मुझे कहाँ फंसा दिया? ग्लूकोज डी मिल जाएगा, मिल जाएगा? घबराहट हो रही है, गर्मी पड़ रही है।
मिल जाएगा, मिल जाएगा नेताजी, मिल जाएगा, घबराने की कोई जरूरत नहीं है। पंजाब में आए हैं, आपको ठंडा पानी नींबू वाला पिलाएंगे। और देखो कितनी बढ़िया हम लग्जरी लाइफ जी रहे थे, हैं। अब एक किलो किलो मिट्टी चढ़ गई है जूतों पर।
गरेवाल साहब, हमारा तो ब्लड भी कट गया है।
ਮੈਂ ਨਾ ਨੇਤਾ ਜੀ, ਪੰਜਾਬ ਦੇ ਵਿੱਚ ਪਾਣੀ ਪੀਓਗੇ ਨਾ ਤੇ ਆਪ ਦੀ ਦਿੱਲੀ ਦੇ ਘਿਓ ਨਾਲੋਂ ਵੱਧ ਜਿਹੜਾ ਅਸਰ ਪਾਣੀ ਨੇ ਕਰਨਾ।
हाँ जो आगे मुजाहरा कराई खलते तो काफी काट लगे।
ਆਓ ਚੱਲੀਏ, ਆਜੋ, ਆਓ ਚੱਲੀਏ, ਆਜੋ ਆਜੋ, ਕੁਛ ਨਹੀਂ ਹੁੰਦਾ, ਆਜੋ, ਤੁਸੀਂ ਚਿੰਤਾ ਨਾ ਕਰੋ ਮੇਰੇ ਤੇ, ਆਜੋ।
ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਏਕਤਾ ਜਿੰਦਾਬਾਦ!
ਨੇਤਾ ਜੀ, ਕੀ ਗੱਲ ਆ, ਲੰਗਾ ਲਗਾ ਕੇ ਚੱਲਦੇ, ਕੀ ਹੋ ਗਿਆ?
गरेवाल साहब, आपने ये बात कर दी अरे आ बैल मुझे मार।
ਨੇਤਾ ਜੀ, ਘਬਰਾਉਣ ਦੀ ਲੋੜ ਕੋਈ ਨਹੀਂ ਆ, ਉਹ ਵੀ ਤਾਂ ਆਪਕਾ ਬਾਪ ਹੀ ਹੈ।
ਕਿੱਧਰ ਆਏ ਹੋ?
वोट मांगने आए हैं।
ਵੋਟਾਂ ਤੁਹਾਨੂੰ ਕਿਸ ਆਧਾਰ ਤੇ ਪਾਈਏ?
ਆਧਾਰ ਕਾਰਡ ਲੈ ਜਾਇਓ, ਆਧਾਰ ਕਾਰਡ ਤੇ ਵੋਟ ਪੈ ਜਾਣੀ।
ਤੁਸੀਂ ਸਾਡੇ ਨਾਲ ਬਹੁਤ ਸੋਹਣੀ ਕੀਤੀ ਆ ਨਾ।
ये तो हमारे असूल है, हम लोग तो सभी लोगों के साथ सोहनी करते हैं।
ਅੱਛਾ, ਤੁਹਾਡੇ ਕਹਿਣ ਦਾ ਭਾਵ ਆ ਤੁਸੀਂ ਸਾਡੇ ਘਰ ਹੜੱਪਣ ਨੂੰ ਆਏ ਹੋ?
और नहीं नहीं जी, हम तो आपसे मोहब्बत करते हैं, घरों पे कब्जा नहीं करते। हम तो आपसे मन की बात करते हैं।
ਪਰ ਤੁਸੀਂ ਸਾਨੂੰ ਪਿੰਡਾਂ 'ਚ ਵੜਨ ਕਿਉਂ ਨਹੀਂ ਦਿੰਦੇ?
ਅਸੀਂ ਤੁਹਾਨੂੰ ਪਿੰਡਾਂ 'ਚ ਕਿਉਂ ਵੜਨ ਦਈਏ? ਤੁਸੀਂ ਸਾਨੂੰ ਦਿੱਲੀ ਵੜਨ ਦਿੱਤਾ ਸੀ?
ओहो, क्या सवाल पूछ लिया आपने। दिल्ली में तो इतना पोल्यूशन है, आप वहां जाकर क्या करेंगे?
ਤੇ ਤੁਸੀਂ ਇੱਥੇ ਕੀ ਕਰਨ ਆਏ ਹੋ?
ਤੁਹਾਨੂੰ ਯਾਦ ਹੈ, ਦਿੱਲੀ ਸੰਘਰਸ਼ ਵਿੱਚ 700 ਕਿਸਾਨ ਤੇ ਮਜ਼ਦੂਰ ਸ਼ਹੀਦ ਹੋਇਆ।
आप लोग जो भी कह रहे बिल्कुल सही कह रहे हैं, पर जिस हिसाब से आप लोग रोड़े चला रहे हैं और पाथियां चला रहे हैं, हमें तो लगता है कि आप लोग हमें भी शहीद कर देंगे।
ਇੱਟਾਂ ਰੋੜਿਆਂ ਨਾਲ ਚੰਗਾ ਸਵਾਗਤ ਹੋਇਆ ਨਾ?
अब वाकई आप लोगों ने बहुत बढ़िया हमारा स्वागत किया है।
ਨੇਤਾ ਜੀ, ਜਿੱਦਾਂ ਇਹਨਾਂ ਨੇ ਸੰਘਰਸ਼ ਕੀਤਾ ਨਾ ਦਿੱਲੀ ਵਿੱਚ ਤੇ ਹੁਣ ਵੀ ਕਰ ਰਹੇ ਆ, ਸਾਨੂੰ ਵੀ ਕਰਨੇ ਪੈ ਰਹੇ ਆ ਸੰਘਰਸ਼।
ਸਾਨੂੰ ਪਤਾ ਸੀ ਤੁਸੀਂ ਆਉਣਾ, ਤਾਂ ਹੀ ਪਿੰਡ ਵਾਲਿਆਂ ਨੇ ਇੱਟਾਂ ਰੋੜੇ ਤੇ ਨਾਲੇ ਪਾਥੀਆਂ ਇਕੱਠੀਆਂ ਕੀਤੀਆਂ ਸੀ।
<laughs> हमें तो पता था कि जहां पर ईंटें रोड़े बहुत ਪੈਣੇ हैं।
इसीलिए तो हम ट्राली लेके आए हैं।
ਬੜੇ ਭੈੜੇ ਲੋਕ ਜੇ, ਤੁਹਾਨੂੰ ਇੱਟਾਂ ਰੋੜੇ ਵੱਜ ਰਹੇ ਨੇ ਤੇ ਤੁਸੀਂ ਕਹਿ ਰਹੇ ਹੋ ਅਸੀਂ ਟਰਾਲੀਆਂ 'ਚ ਪਾ ਕੇ ਲੈ ਜਾਣੇ।
ਜਿਹੜੀਆਂ ਪਾਥੀਆਂ ਵੱਜੀਆਂ ਉਹਨਾਂ ਦਾ ਕਿੱਦਾਂ ਹੈ?
<laughs> लो कर लो बात, कैसी बात करते हैं, हमारे तो गरेवाल साहब ਪਾਥੀਆਂ ਨਾਲ ਲਈ ਫਿਰਦੇ हैं।
ਨੇਤਾ ਜੀ, ਇਹ ਦਿੱਲੀ ਵਿੱਚ ਹਜ਼ਾਰ ਹਜ਼ਾਰ ਰੁਪਏ ਦੀ ਪਾਥੀ ਵਿਕਣੀ ਆ।
ਉਹ ਬਗੈਰਤੋ, ਇਹਨਾਂ ਪਾਥੀਆਂ ਤੇ ਰੋੜਿਆਂ ਨੂੰ ਸਾਂਭ ਕੇ ਰੱਖ ਲਿਓ ਤੇ ਮਿਊਜ਼ੀਅਮ 'ਚ ਲਵਾ ਦਿਓ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾਇਆ ਕਰਿਓ ਕਿ ਇਹ ਹਾਲ ਹੋਇਆ ਸੀ ਸਾਡੇ ਨਾਲ ਪੰਜਾਬ 'ਚ।
ਨੇਤਾ ਜੀ, ਜੇ ਅੱਜ ਕਿਤੇ ਤੁਸੀਂ ਆਹ ਹੈਲਮਟ ਨਾ ਪਾਇਆ ਹੁੰਦਾ ਤੇ ਜਿੰਨਾ ਕਿਸਾਨਾਂ ਨੇ ਰੋੜਾ ਚਲਾਇਆ ਨਾ, ਤੁਹਾਡੇ ਮੱਥੇ ਤੇ ਗੁਲਾਬ ਦਾ ਫੁੱਲ ਬਣ ਜਾਣਾ ਸੀ।
गरेवाल साहब, गुलाब के फूल से याद आया, वो हमारा कमल का फूल कहाँ है?
ਉਹ ਤੇ ਲੋਕਾਂ ਨੇ ਮਲਤਾ।